ਅੱਜ ਕੱਲ੍ਹ ਰਿਸ਼ਤਿਆਂ ਦੀ ਕਦਰ ਕਿੰਨੀ ਘਟ ਗਈ ਹੈ, ਇਸ ਗੱਲ ਤੋਂ ਪਤਾ ਚੱਲਦਾ ਹੈ। ਜ਼ਿਲ੍ਹਾ ਮੁਕਤਸਰ ਦੇ ਪਿੰਡ ਭਾਰੂ ਵਿੱਚ ਇੱਕ ਨਵਾਂ ਮੋਬਾਈਲ ਲੈਣ ਲਈ ਇੱਕ ਨਾਬਾਲਗ ਭਤੀਜੇ ਵੱਲੋਂ ਆਪਣੇ ਹੀ ਤਾਏ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਗਿੱਦੜਬਾਹਾ ਦੇ ਪਿੰਡ ਭਾਰੂ ਵਿਖੇ ਇੱਕ ਨਾਬਾਲਗ ਵੱਲੋਂ ਆਪਣੇ ਹੀ ਤਾਏ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਲਈ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਹੈ। ਥਾਣਾ ਮੁਖੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਬਾਰ੍ਹਵੀਂ ਕਲਾਸ ਵਿੱਚ ਪੜ੍ਹਦੇ ਨਾਬਾਲਗ ਲੜਕੇ ਵੱਲੋਂ ਆਪਣੇ ਦੋਸਤਾਂ ਨੂੰ ਕਹਿ ਦਿੱਤਾ ਸੀ ਕਿ ਉਸ ਦੇ ਕੋਲ ਜਲਦ ਹੀ ਆਈਫੋਨ ਹੋਵੇਗਾ। ਦੋਸਤਾਂ ਦੀਆਂ ਟਿੱਚਰਾਂ ਤੋਂ ਬਾਅਦ ਲੜਕੇ ਨੇ ਨਵਾਂ ਫੋਨ ਲੈਣ ਲਈ ਆਪਣੇ ਤਾਏ, ਜਿਸ ਦੇ ਖਾਤੇ ਵਿੱਚ ਲੱਖ ਰੁਪਏ ਤੋਂ ਵੀ ਜ਼ਿਆਦਾ ਸੀ, ਜਿਸ ਦੀ ਜਾਣਕਾਰੀ ਭਤੀਜਾ ਰੱਖਦਾ ਸੀ। ਭਤੀਜੇ ਵੱਲੋਂ ਆਪਣੇ ਤਾਏ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦੀ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਗਿੱਦੜਬਾਹਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਨਾਬਾਲਗ ਲੜਕੇ ਨੂੰ ਪਕੜਨ ਦਾ ਵੀ ਦਾਅਵਾ ਕੀਤਾ ਹੈ।
ਸਰ, ਕੀ ਮਾਮਲਾ ਜਿਹੜਾ ਮਰਡਰ ਦਾ, ਕਿੰਨੇ ਚਿਰ 'ਚ ਟਰੇਸ ਕੀਤਾ ਔਰ ਹੈ ਕੀ, ਕਿਹਨੇ ਕੀਤਾ ਜੀ?
ਇਹ ਸਰ ਜਗਰੂਪ ਸਿੰਘ ਏਲੀਅਸ ਰੂਪਾ ਭਾਰੂ ਪਿੰਡ ਦਾ ਰਹਿਣ ਵਾਲਾ ਸੀ। ਇਹ ਤੇ ਤੇਈ ਤਰੀਕ ਨੂੰ ਘਰੋਂ ਗਿਆ ਸੀ। ਉਸ ਤੋਂ ਬਾਅਦ ਇਹਦੀ ਗੁੰਮਸ਼ੁਦਗੀ ਦੀ ਰਪਟ ਅਸੀਂ ਦਰਜ ਕੀਤੀ ਸੀ। ਮਿਤੀ ਪੰਜ ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਇਸ ਦੇ ਹੀ ਨਾਬਾਲਗ ਭਤੀਜੇ ਨੇ ਇਹਨੂੰ ਕਤਲ ਕਰਕੇ ਨਹਿਰ 'ਚ ਇਹਦੀ ਲਾਸ਼ ਸੁੱਟ ਦਿੱਤੀ ਹੈ, ਰਾਜਸਥਾਨ ਵੱਡੀ ਨਹਿਰ ਹੈ ਜੋ। ਤੇ ਅਸੀਂ ਜਿਹੜਾ ਉਹ ਨਾਬਾਲਗ ਹੈਗਾ ਉਹਨੂੰ ਐਪਰੀਹੈਂਡ ਕਰ ਲਿਆ ਤੇ ਕੋਰਟ 'ਚ ਪੇਸ਼ ਕੀਤਾ ਜੀ।
ਕਿਉਂ ਕੀਤਾ, ਕੀ ਕਾਰਨ ਕੀ ਸੀ ਮਰਡਰ ਕਰਨ ਦਾ?
ਇਹ ਜੀ ਪਲੱਸ ਟੂ 'ਚ ਪੜ੍ਹਦਾ ਸੀ ਬੱਚਾ ਇਹ, ਤੇ ਜਿੱਦਾਂ ਨਾਲ ਦੇ ਇਹਦੇ ਦੋਸਤਾਂ ਨੂੰ ਇਹਨੇ ਕਿਹਾ ਸੀ ਵੀ ਮੈਂ ਆਈਫੋਨ ਨਵਾਂ ਲੈਣਾ, ਨਾਲ ਦੇ ਦੋਸਤ ਇਹਦੇ ਹੁਣ ਇਹਨੂੰ ਤੰਗ ਕਰਦੇ ਸੀ ਪਿਛਲੇ ਇੱਕ ਦੋ ਮਹੀਨਿਆਂ 'ਚੋਂ, ਜਿਵੇਂ ਤਾਨੇ ਮਿਹਣੇ ਦਿੰਦੇ ਸੀ ਵੀ ਦੋ ਮਹੀਨੇ ਹੋ ਗਏ ਤੇਰੇ ਕੋਲ ਆਈਫੋਨ ਨਹੀਂ ਲਿਆ ਗਿਆ। ਇਸ ਤਰ੍ਹਾਂ ਇਹਨੇ ਰਾਤ ਨੂੰ ਬੈਠੇ ਬੈਠੇ ਪਲਾਨ ਕੀਤੀ ਵੀ ਮੇਰੇ ਤਾਏ ਕੋਲ ਪੈਸੇ ਹੁੰਦੇ ਆ, ਇਸ ਕਰਕੇ ਇਹਨੇ ਤਾਏ ਦਾ ਗਲਾ ਘੁੱਟ ਕੇ ਮਾਰ ਕੇ ਉਹਦੀ ਡੈੱਡ ਬੋਡੀ ਹੈ ਜੋ ਨਹਿਰ 'ਚ ਸਿੱਟਤੀ ਤੇ ਉਹਦੇ ਖਾਤੇ ਦੇ ਵਿੱਚੋਂ ਪੈਸੇ ਕਢਾ ਕੇ ਇਹਨੇ ਨਵਾਂ ਆਈਫੋਨ ਲੈ ਲਿਆ ਸੀ।
ਕਿੰਨੇ ਪੈਸੇ ਕਿੰਨੇ ਕਢਾਏ, ਕੋਈ ਦੱਸਿਆ ਜੀ?
ਇਹ ਤਕਰੀਬਨ ਉਹਦੇ ਖਾਤੇ 'ਚ ਇੱਕ ਲੱਖ ਤਿੰਨ ਹਜ਼ਾਰ ਰੁਪਏ ਸੀ, ਜਿਹਦੇ ਵਿੱਚੋਂ ਇਹਨੇ ਕਾਫੀ ਪੈਸੇ ਕਢਾ ਕੇ ਆਈਫੋਨ ਲਿਆ।
ਅੱਜ ਕੱਲ੍ਹ ਰਿਸ਼ਤਿਆਂ ਦੀ ਕਦਰ ਕਿੰਨੀ ਘਟ ਗਈ ਹੈ, ਇਸ ਗੱਲ ਤੋਂ ਪਤਾ ਚੱਲਦਾ ਹੈ। ਜ਼ਿਲ੍ਹਾ ਮੁਕਤਸਰ ਦੇ ਪਿੰਡ ਭਾਰੂ ਵਿੱਚ ਇੱਕ ਨਵਾਂ ਮੋਬਾਈਲ ਲੈਣ ਲਈ ਇੱਕ ਨਾਬਾਲਗ ਭਤੀਜੇ ਵੱਲੋਂ ਆਪਣੇ ਹੀ ਤਾਏ ਦਾ ਕਤਲ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਗਿੱਦੜਬਾਹਾ ਦੇ ਪਿੰਡ ਭਾਰੂ ਵਿਖੇ ਇੱਕ ਨਾਬਾਲਗ ਵੱਲੋਂ ਆਪਣੇ ਹੀ ਤਾਏ ਦਾ ਕਤਲ ਕਰ ਦਿੱਤਾ ਗਿਆ ਹੈ ਤੇ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਲਈ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ ਹੈ। ਥਾਣਾ ਮੁਖੀ ਨੇ ਮੀਡੀਆ ਨਾਲ ਗੱਲਬਾਤ ਕਰਦੇ ਦੱਸਿਆ ਕਿ ਬਾਰ੍ਹਵੀਂ ਕਲਾਸ ਵਿੱਚ ਪੜ੍ਹਦੇ ਨਾਬਾਲਗ ਲੜਕੇ ਵੱਲੋਂ ਆਪਣੇ ਦੋਸਤਾਂ ਨੂੰ ਕਹਿ ਦਿੱਤਾ ਸੀ ਕਿ ਉਸ ਦੇ ਕੋਲ ਜਲਦ ਹੀ ਆਈਫੋਨ ਹੋਵੇਗਾ। ਦੋਸਤਾਂ ਦੀਆਂ ਟਿੱਚਰਾਂ ਤੋਂ ਬਾਅਦ ਲੜਕੇ ਨੇ ਨਵਾਂ ਫੋਨ ਲੈਣ ਲਈ ਆਪਣੇ ਤਾਏ, ਜਿਸ ਦੇ ਖਾਤੇ ਵਿੱਚ ਲੱਖ ਰੁਪਏ ਤੋਂ ਵੀ ਜ਼ਿਆਦਾ ਸੀ, ਜਿਸ ਦੀ ਜਾਣਕਾਰੀ ਭਤੀਜਾ ਰੱਖਦਾ ਸੀ। ਭਤੀਜੇ ਵੱਲੋਂ ਆਪਣੇ ਤਾਏ ਦਾ ਕਤਲ ਕਰ ਦਿੱਤਾ ਗਿਆ ਤੇ ਉਸ ਦੀ ਲਾਸ਼ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ ਗਿਆ। ਗਿੱਦੜਬਾਹਾ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਨਾਬਾਲਗ ਲੜਕੇ ਨੂੰ ਪਕੜਨ ਦਾ ਵੀ ਦਾਅਵਾ ਕੀਤਾ ਹੈ।
ਸਰ, ਕੀ ਮਾਮਲਾ ਜਿਹੜਾ ਮਰਡਰ ਦਾ, ਕਿੰਨੇ ਚਿਰ 'ਚ ਟਰੇਸ ਕੀਤਾ ਔਰ ਹੈ ਕੀ, ਕਿਹਨੇ ਕੀਤਾ ਜੀ?
ਇਹ ਸਰ ਜਗਰੂਪ ਸਿੰਘ ਏਲੀਅਸ ਰੂਪਾ ਭਾਰੂ ਪਿੰਡ ਦਾ ਰਹਿਣ ਵਾਲਾ ਸੀ।
ਇਹ ਤੇ ਤੇਈ ਤਰੀਕ ਨੂੰ ਘਰੋਂ ਗਿਆ ਸੀ, ਉਸ ਤੋਂ ਬਾਅਦ ਇਹਦੀ ਗੁੰਮਸ਼ੁਦਗੀ ਦੀ ਰਪਟ ਅਸੀਂ ਦਰਜ ਕੀਤੀ ਸੀ। ਮਿਤੀ ਪੰਜ ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਇਸ ਦੇ ਹੀ ਨਾਬਾਲਗ ਭਤੀਜੇ ਨੇ ਇਹਨੂੰ ਕਤਲ ਕਰਕੇ ਨਹਿਰ 'ਚ ਇਹਦੀ ਲਾਸ਼ ਸੁੱਟ ਦਿੱਤੀ ਹੈ, ਰਾਜਸਥਾਨ ਵੱਡੀ ਨਹਿਰ ਹੈ ਜੋ। ਤੇ ਅਸੀਂ ਜਿਹੜਾ ਉਹ ਨਾਬਾਲਗ ਹੈਗਾ ਉਹਨੂੰ ਐਪਰੀਹੈਂਡ ਕਰ ਲਿਆ ਤੇ ਕੋਰਟ 'ਚ ਪੇਸ਼ ਕੀਤਾ ਜੀ।
ਕਿਉਂ ਕੀਤਾ, ਕੀ ਕਾਰਨ ਕੀ ਸੀ ਮਰਡਰ ਕਰਨ ਦੇ?
ਇਹ ਜੀ ਪਲੱਸ ਟੂ 'ਚ ਪੜ੍ਹਦਾ ਸੀ ਬੱਚਾ ਇਹ, ਤੇ ਜਿੱਦਾਂ ਨਾਲ ਦੇ ਇਹਦੇ ਦੋਸਤਾਂ ਨੂੰ ਇਹਨੇ ਕਿਹਾ ਸੀ ਵੀ ਮੈਂ ਆਈਫੋਨ ਨਵਾਂ ਲੈਣਾ, ਨਾਲ ਦੇ ਦੋਸਤ ਇਹਦੇ ਹੁਣ ਇਹਨੂੰ ਤੰਗ ਕਰਦੇ ਸੀ ਪਿਛਲੇ ਇੱਕ ਦੋ ਮਹੀਨਿਆਂ 'ਚੋਂ, ਜਿਵੇਂ ਤਾਨੇ ਮਿਹਣੇ ਦਿੰਦੇ ਸੀ ਵੀ ਦੋ ਮਹੀਨੇ ਹੋ ਗਏ ਤੇਰੇ ਕੋਲ ਆਈਫੋਨ ਨਹੀਂ ਲਿਆ ਗਿਆ। ਇਸ ਤਰ੍ਹਾਂ ਇਹਨੇ ਰਾਤ ਨੂੰ ਬੈਠੇ ਬੈਠੇ ਪਲਾਨ ਕੀਤੀ ਵੀ ਮੇਰੇ ਤਾਏ ਕੋਲ ਪੈਸੇ ਹੁੰਦੇ ਆ, ਇਸ ਕਰਕੇ ਇਹਨੇ ਤਾਏ ਦਾ ਗਲਾ ਘੁੱਟ ਕੇ ਮਾਰ ਕੇ ਉਹਦੀ ਡੈੱਡ ਬੋਡੀ ਹੈ ਜੋ ਨਹਿਰ 'ਚ ਸਿੱਟਤੀ ਤੇ ਉਹਦੇ ਖਾਤੇ ਦੇ ਵਿੱਚੋਂ ਪੈਸੇ ਕਢਾ ਕੇ ਇਹਨੇ ਨਵਾਂ ਆਈਫੋਨ ਲੈ ਲਿਆ ਸੀ।
ਕਿੰਨੇ ਪੈਸੇ, ਕਿੰਨੇ ਕਢਾਏ, ਕੋਈ ਦੱਸਿਆ ਜੀ?
ਇਹ ਤਕਰੀਬਨ ਉਹਦੇ ਖਾਤੇ 'ਚ ਇੱਕ ਲੱਖ ਤਿੰਨ ਹਜ਼ਾਰ ਰੁਪਏ ਸੀ, ਜਿਹਦੇ ਵਿੱਚੋਂ ਇਹਨੇ ਕਾਫੀ ਪੈਸੇ ਕਢਾ ਕੇ ਆਈਫੋਨ ਲਿਆ।